ਸਵਾਗਤ ਹੈ। ਫੋਟੋਸਿੰਥੇਸਿਸ, ਹਾਂਜੀ, ਸਕੂਲ 'ਚ ਸਾਰਿਆਂ ਨੇ ਪੜ੍ਹਿਆ ਹੈ। ਪਾਣੀ, C O two, ਸੂਰਜ ਦੀ ਰੋਸ਼ਨੀ ਮਿਲੀ ਤੇ ਸ਼ੱਕਰ ਬਣ ਗਈ। ਆਸਾਨ ਲੱਗਦਾ ਹੈ ਨਾ?
ਹਾਂ, ਉੱਪਰੋਂ ਉੱਪਰੋਂ ਤਾਂ ਇਹੀ ਲੱਗਦਾ ਹੈ।
ਪਰ ਅੱਜ ਨਾ ਆਪਾਂ ਇਸ ਸਾਧਾਰਨ ਜਿਹੇ ਸਮੀਕਰਨ ਤੋਂ ਥੋੜਾ ਡੂੰਘਾ ਉਤਰਾਂਗੇ। ਦੇਖਾਂਗੇ ਕਿ ਪੌਦਿਆਂ ਦੇ ਅੰਦਰ ਅਸਲ 'ਚ ਚੱਲਦਾ ਕੀ ਹੈ, ਉਹ ਗੁੰਝਲਦਾਰ ਜਿਹਾ ਨਾਚ।
ਬਿਲਕੁਲ, ਕਿਉਂਕਿ ਇਹ ਸਿਰਫ ਇੱਕ ਕੈਮੀਕਲ ਰਿਐਕਸ਼ਨ ਨਹੀਂ ਹੈ, ਇਹ ਤਾਂ ਮਤਲਬ ਧਰਤੀ ਤੇ ਜ਼ਿੰਦਗੀ ਦਾ ਆਧਾਰ ਹੈ।
ਹਾਂ, ਸਹੀ ਗੱਲ ਹੈ। ਤਾਂ ਫਿਰ ਸ਼ੁਰੂ ਕਰੀਏ। ਦੱਸੋ ਫਿਰ, ਇਸ 'ਚ ਆਮ ਨਾਲੋਂ ਵੱਖਰਾ ਕੀ ਹੈ?
ਵੇਖੋ, ਆਮ ਤੌਰ ਤੇ ਜਦੋਂ ਅਸੀਂ ਫੋਟੋਸਿੰਥੇਸਿਸ ਕਹਿੰਦੇ ਆ, ਸਾਡਾ ਮਤਲਬ ਹੁੰਦਾ ਹੈ ਆਕਸੀਜੈਨਿਕ ਫੋਟੋਸਿੰਥੇਸਿਸ।
ਅੱਛਾ।
ਹਾਂਜੀ, ਉਹ ਜਿਹੜੀ ਪੌਦੇ, ਕਾਈ ਤੇ ਕੁਝ ਬੈਕਟੀਰੀਆ, ਸਾਈਨੋਬੈਕਟੀਰੀਆ ਕਰਦੇ ਨੇ। ਇਹ ਪਾਣੀ ਵਰਤਦੇ ਨੇ ਤੇ ਬਦਲੇ 'ਚ ਆਕਸੀਜਨ ਛੱਡਦੇ ਨੇ।
ਹਾਂ, ਇਹ ਤਾਂ ਪਤਾ ਹੀ ਹੈ, ਆਕਸੀਜਨ ਜਿਹੜੀ ਸਾਨੂੰ ਚਾਹੀਦੀ ਹੈ।
ਬਿਲਕੁਲ, ਪਰ ਅ, ਇੱਕ ਹੋਰ ਕਿਸਮ ਵੀ ਹੈ, ਐਨਆਕਸੀਜੈਨਿਕ। ਇਹ ਕੁਝ ਹੋਰ ਬੈਕਟੀਰੀਆ ਤੇ ਆਰਕੀਆ ਕਰਦੇ ਨੇ।
ਐਨਆਕਸੀਜੈਨਿਕ, ਮਤਲਬ ਬਿਨਾਂ ਆਕਸੀਜਨ ਵਾਲੀ?
ਹਾਂ, ਬਿਲਕੁਲ। ਉਹ ਪਾਣੀ ਦੀ ਥਾਂ ਤੇ ਨਾ ਹਾਈਡਰੋਜਨ ਸਲਫਾਈਡ H two S ਜਾਂ ਹੋਰ ਚੀਜ਼ਾਂ ਵਰਤਦੇ ਨੇ ਤੇ ਫਿਰ ਉਹ ਆਕਸੀਜਨ ਨਹੀਂ, ਸਗੋਂ ਗੰਧਕ, ਮਤਲਬ ਸਲਫਰ ਵਰਗੇ ਪਦਾਰਥ ਬਣਾਉਂਦੇ ਨੇ।
ਹੈਂ, ਸਲਫਰ?
ਹਾਂਜੀ, ਤੇ ਸਭ ਤੋਂ ਦਿਲਚਸਪ ਗੱਲ ਇਹ ਹੈ ਕਿ ਸ਼ਾਇਦ ਧਰਤੀ ਤੇ ਪਹਿਲਾਂ ਇਹੀ ਐਨਆਕਸੀਜੈਨਿਕ ਵਾਲੀ ਸ਼ੁਰੂ ਹੋਈ ਸੀ, ਆਕਸੀਜਨ ਵਾਲੀ ਤਾਂ ਬਾਅਦ ਚ ਆਈ।
ਕਮਾਲ ਹੈ। ਤਾਂ ਫਿਰ ਜੇ ਉਹ ਪਾਣੀ ਨਹੀਂ ਵਰਤਦੇ, ਆਕਸੀਜਨ ਨਹੀਂ ਬਣਾਉਂਦੇ, ਤਾਂ ਉਹ ਰੋਸ਼ਨੀ ਵੀ ਸ਼ਾਇਦ ਵੱਖਰੇ ਤਰੀਕੇ ਨਾਲ ਫੜਦੇ ਹੋਣਗੇ। ਮੇਰਾ ਮਤਲਬ ਪਿਗਮੈਂਟਸ ਵੱਖਰੇ ਹੋਣਗੇ।
ਹਾਂ, ਸਹੀ ਪੁੱਛਿਆ। ਉਹ ਵੱਖਰੇ ਪਿਗਮੈਂਟਸ ਵਰਤਦੇ ਨੇ। ਪੌਦੇ ਤਾਂ ਮੁੱਖ ਤੌਰ ਤੇ ਕਲੋਰੋਫਿਲ ਵਰਤਦੇ ਨੇ, ਹਰਾ ਰੰਗ ਜਿਹੜਾ ਦਿੰਦਾ ਹੈ, ਤੇ ਉਹ ਲਾਲ ਤੇ ਨੀਲੀ ਰੋਸ਼ਨੀ ਸੋਖਦਾ ਹੈ।
ਹਾਂਜੀ।
ਪਰ ਇਹ ਐਨਆਕਸੀਜੈਨਿਕ ਵਾਲੇ ਜੀਵ ਇਹ ਵਰਤਦੇ ਨੇ ਬੈਕਟੀਰੀਓ ਕਲੋਰੋਫਿਲ।
ਬੈਕਟੀਰੀਓਕਲੋਰੋਫਿਲ, ਨਵਾਂ ਨਾਂ ਸੁਣਿਆ।
ਹਾਂਜੀ, ਤੇ ਇਹ ਨਾ ਜ਼ਿਆਦਾਤਰ ਇਨਫਰਾਰੈੱਡ ਦੇ ਨੇੜੇ ਵਾਲੀ ਰੋਸ਼ਨੀ ਸੋਖਦੇ ਨੇ, ਜਿਸ ਨੂੰ ਆਪਾਂ ਦੇਖ ਨਹੀਂ ਸਕਦੇ, ਲਗਭਗ ਅੱਠ ਸੌ ਤੋਂ ਚੌਦਾਂ ਸੌ ਨੈਨੋਮੀਟਰ।
ਓਹ, ਮਤਲਬ ਅਦਿੱਖ ਰੋਸ਼ਨੀ ਨਾਲ ਕੰਮ ਚਲਾਉਂਦੇ ਨੇ।
ਹਾਂ, ਕੁਝ ਹੱਦ ਤੱਕ। ਨਾਲ ਕੈਰੋਟੀਨੋਇਡ ਵਰਗੇ ਹੋਰ ਪਿਗਮੈਂਟਸ ਵੀ ਮਦਦ ਕਰਦੇ ਨੇ ਤਾਂ ਕਿ ਵੱਖ-ਵੱਖ ਤਰ੍ਹਾਂ ਦੀ ਰੋਸ਼ਨੀ ਵਰਤੀ ਜਾ ਸਕੇ।
ਕੁਦਰਤ ਵੀ ਕਮਾਲ ਹੈ, ਵੱਖ-ਵੱਖ ਲੋੜਾਂ ਲਈ ਵੱਖ-ਵੱਖ ਇੰਤਜ਼ਾਮ। ਅੱਛਾ, ਤਾਂ ਇਹ ਰੋਸ਼ਨੀ ਫੜ ਲਈ, ਫਿਰ ਇਸ ਦੀ ਊਰਜਾ, ਮਤਲਬ A T P ਤੇ N A P D H, ਉਹ ਕਿਵੇਂ ਬਣਦੀ ਹੈ?
ਇਹ ਕੰਮ ਹੁੰਦਾ ਹੈ ਖਾਸ ਥਾਵਾਂ ਤੇ, ਜਿਨ੍ਹਾਂ ਨੂੰ ਕਹਿੰਦੇ ਨੇ ਰਿਐਕਸ਼ਨ ਸੈਂਟਰ। ਸਮਝੋ ਜਿਵੇਂ ਕੋਈ ਫੈਕਟਰੀ ਦਾ main control room.
Reaction centre.
ਠੀਕ ਹੈ।
ਐਨਆਕਸੀਜੈਨਿਕ ਜੀਵਾਂ 'ਚ ਜਾਂ ਤਾਂ ਟਾਈਪ ਵਨ ਹੁੰਦਾ ਹੈ ਜਾਂ ਟਾਈਪ ਟੂ, ਪਰ ਪੌਦਿਆਂ ਵਰਗੇ ਆਕਸੀਜੈਨਿਕ ਜੀਵਾਂ 'ਚ ਮ, ਦੋਵੇਂ ਹੁੰਦੇ ਨੇ, ਫੋਟੋਸਿਸਟਮ ਟੂ ਤੇ ਫੋਟੋਸਿਸਟਮ ਵਨ।
ਅੱਛਾ, ਦੋ ਸਿਸਟਮ?
ਹਾਂਜੀ।
ਤੇ ਜਦੋਂ ਰੋਸ਼ਨੀ ਇਹਨਾਂ ਸੈਂਟਰਾਂ ਤੇ ਪੈਂਦੀ ਹੈ, ਪਿਗਮੈਂਟਸ ਤੇ, ਤਾਂ ਉਹ ਇੱਕਦਮ ਐਕਸਾਈਟ ਹੋ ਜਾਂਦੇ ਨੇ ਤੇ ਇਲੈਕਟ੍ਰੋਨ ਛੱਡਦੇ ਨੇ। ਫਿਰ ਸ਼ੁਰੂ ਹੁੰਦੀ ਹੈ ਇਲੈਕਟ੍ਰੋਨ ਟਰਾਂਸਪੋਰਟ ਚੇਨ।
ਮਤਲਬ ਇਲੈਕਟ੍ਰੋਨ ਇੱਕ ਤੋਂ ਦੂਜੇ ਕੋਲ ਜਾਂਦੇ ਨੇ।
ਹਾਂ, ਇੱਕ ਤਰ੍ਹਾਂ ਦੀ ਰਿਲੇ ਰੇਸ ਵਾਂਗ। ਤੇ ਇਸ ਦੌੜ ਨਾਲ ਹੀ ਊਰਜਾ ਪੈਦਾ ਹੁੰਦੀ ਹੈ A T P ਤੇ N A D P H ਦੇ ਰੂਪ ਵਿੱਚ।
ਸਮਝ ਗਿਆ। ਤਾਂ ਰੋਸ਼ਨੀ ਦੀ ਊਰਜਾ ਨੂੰ ਇੱਕ ਤਰ੍ਹਾਂ ਨਾਲ ਪੈਕ ਕਰ ਲਿਆ, ਬੈਟਰੀਆਂ ਚਾਰਜ ਕਰ ਲੀਆਂ। ਫਿਰ ਇਹਨਾਂ ਬੈਟਰੀਆਂ, ਮਤਲਬ A T P, N A D P H ਨਾਲ C O two ਤੋਂ ਸ਼ੱਕਰ ਕਿਵੇਂ ਬਣਦੀ ਹੈ?
ਹਾਂ, ਅਗਲਾ ਕਦਮ ਇਹੀ ਹੈ, ਕਾਰਬਨ ਫਿਕਸ ਕਰਨਾ। ਜ਼ਿਆਦਾਤਰ ਜੀਵ ਇਸ ਲਈ ਇੱਕ ਖਾਸ ਰਸਤਾ ਵਰਤਦੇ ਨੇ, ਜਿਸ ਨੂੰ ਕੈਲਵਿਨ ਸਾਈਕਲ ਕਹਿੰਦੇ ਨੇ।
Kelvin cycle?
ਹਾਂ, ਸੁਣਿਆ ਹੋਇਆ ਹੈ।
ਇਹ ਸਾਈਕਲ ਉਹੀ A T P ਤੇ N A D P H ਦੀ ਊਰਜਾ ਵਰਤ ਕੇ ਹਵਾ 'ਚੋਂ ਕਾਰਬਨ ਡਾਈਆਕਸਾਈਡ ਨੂੰ ਫੜਦਾ ਹੈ ਤੇ ਉਸ ਨੂੰ ਗਲੂਕੋਜ਼ ਵਰਗੇ, ਕੀ ਕਹਿੰਦੇ ਨੇ, ਜੈਵਿਕ ਪਦਾਰਥਾਂ 'ਚ ਬਦਲਦਾ ਹੈ।
ਯਾਨੀ ਖਾਣਾ ਤਿਆਰ।
ਹਾਂ।
ਤਾਂ ਫਿਰ ਇਸ ਦਾ ਮਤਲਬ ਇਹ ਹੋਇਆ ਕਿ ਫੋਟੋਸਿੰਥੇਸਿਸ ਸਿਰਫ ਪੌਦਿਆਂ ਲਈ ਨਹੀਂ, ਇਹ ਤਾਂ ਪੂਰੀ ਧਰਤੀ ਦੇ ਸਿਸਟਮ ਲਈ, ਖਾਸ ਕਰਕੇ ਕਾਰਬਨ ਦੇ ਲੈਣ ਦੇਣ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ।
ਬਿਲਕੁਲ ਬਿਲਕੁਲ ਤੁਸੀਂ ਸਹੀ ਸਮਝੇ। ਇਹ ਤਾਂ ਸਾਡੇ ਪੂਰੇ ਗਲੋਬਲ ਕਾਰਬਨ ਚੱਕਰ ਦੀ, ਸਮਝੋ, ਰੀੜ੍ਹ ਦੀ ਹੱਡੀ ਹੈ।
ਰੀੜ੍ਹ ਦੀ ਹੱਡੀ, ਵਾਹ! ਹਾਂਜੀ, ਅੰਦਾਜ਼ਾ ਲਾਓ, ਧਰਤੀ ਦੇ ਸਾਰੇ ਪੌਦੇ ਮਿਲ ਕੇ ਹਰ ਸਾਲ ਲਗਭਗ ਇੱਕ ਸੌ ਵੀਹ ਅਰਬ ਟਨ, ਇੱਕ ਸੌ ਵੀਹ ਗੀਗਾ ਟਨ ਕਾਰਬਨ ਹਵਾ ਚੋਂ ਖਿੱਚ ਲੈਂਦੇ ਨੇ।
ਇੱਕ ਸੌ ਵੀਹ ਗੀਗਾ ਟਨ, ਬਹੁਤ ਜ਼ਿਆਦਾ ਹੋ ਗਿਆ ਇਹ ਤਾਂ।
ਹਾਂਜੀ, ਤੇ ਤਕਰੀਬਨ ਇੰਨਾ ਹੀ ਕਾਰਬਨ ਸਮੁੰਦਰਾਂ ਵਿਚਲੇ ਨਿੱਕੇ-ਨਿੱਕੇ ਜੀਵ, ਫਾਈਟੋਪਲੈਂਕਟਨ, ਉਹ ਫਿਕਸ ਕਰਦੇ ਨੇ।
ਸਮੁੰਦਰ ਵੀ?
ਹਾਂਜੀ, ਤਾਂ ਇਹ ਪੂਰੀ ਪ੍ਰਕਿਰਿਆ ਕੀ ਕਰਦੀ ਹੈ? ਸਾਡੇ ਲਈ ਆਕਸੀਜਨ ਬਣਾਉਂਦੀ ਹੈ, ਹਵਾ 'ਚ C O two ਨੂੰ ਕੰਟਰੋਲ ਕਰਦੀ ਹੈ ਤੇ ਸਾਰੀਆਂ ਫੂਡ ਚੇਨਜ਼, ਭੋਜਨ ਲੜੀਆਂ, ਇਸੇ ਤੋਂ ਸ਼ੁਰੂ ਹੁੰਦੀਆਂ ਨੇ।
ਹੂੰ
ਤੇ ਸਮੁੰਦਰਾਂ 'ਚ ਇੱਕ ਹੋਰ ਚੀਜ਼ ਹੁੰਦੀ ਹੈ, ਬਾਇਓਲੋਜੀਕਲ ਪੰਪ। ਇਹ ਕਾਰਬਨ ਨੂੰ ਡੂੰਘੇ ਪਾਣੀ 'ਚ ਭੇਜਦਾ, ਜਿੱਥੇ ਉਹ ਸੈਂਕੜੇ ਹਜ਼ਾਰਾਂ ਸਾਲ ਪਿਆ ਰਹਿ ਸਕਦਾ ਹੈ। ਕੁਦਰਤ ਦਾ ਆਪਣਾ ਕਾਰਬਨ ਸਟੋਰ ਕਰਨ ਦਾ ਤਰੀਕਾ।
ਇਹ ਤਾਂ ਸੱਚਮੁੱਚ ਕਮਾਲ ਦੀ ਗੱਲ ਹੈ। ਤਾਂ ਫਿਰ ਅਗਲੀ ਵਾਰ ਜਦੋਂ ਕੋਈ ਹਰਾ ਪੱਤਾ ਦੇਖਾਂਗੇ ਤਾਂ ਸੋਚਾਂਗੇ ਕਿ ਇਸ ਨਿੱਕੀ ਜਿਹੀ ਥਾਂ 'ਚ ਕਿੰਨਾ ਕੁਝ ਚੱਲ ਰਿਹਾ ਹੈ। ਇੱਕ ਪੂਰੀ ਫੈਕਟਰੀ।
ਹਾਂ, ਇੱਕ ਪੂਰੀ ਦੁਨੀਆ, ਇੱਕ ਅਜਿਹੀ ਪ੍ਰਕਿਰਿਆ ਜੋ ਸਿਰਫ ਉਸ ਪੌਦੇ ਨੂੰ ਨਹੀਂ, ਸਾਨੂੰ ਸਾਰਿਆਂ ਨੂੰ ਜ਼ਿੰਦਗੀ ਦੇ ਰਹੀ ਹੈ।
ਸੱਚਮੁੱਚ ਹੈਰਾਨੀਜਨਕ ਹੈ।
ਬਿਲਕੁਲ, ਤੇ ਸੋਚਣ ਲਈ ਵੀ ਮਜਬੂਰ ਕਰਦਾ ਹੈ, ਹੈ ਨਾ, ਕਿ ਕੁਦਰਤ ਨੇ ਅਰਬਾਂ ਸਾਲ ਲਾ ਕੇ ਇੰਨੀ ਕਮਾਲ ਦੀ, ਇੰਨੀ ਕੁਸ਼ਲ ਪ੍ਰਣਾਲੀ ਬਣਾਈ ਹੈ।
ਹੂੰ ਬਹੁਤ ਬਹੁਤ ਸ਼ੁਕਰੀਆ ਇਸ ਡੂੰਘੀ ਜਾਣਕਾਰੀ ਲਈ।
ਤੁਹਾਡਾ ਵੀ ਸ਼ੁਕਰੀਆ।